ਵਿੱਚ ਧਮਾਕਾ ਹੋਇਆ, ਥਾਣੇ ਤੋਂ ਕੁਝ ਦੂਰੀ ਤੇ ਸੁਣੀ ਗਈ ਹੈ ਧਮਾਕੇ ਦੀ ਆਵਾਜ਼। ਬਟਾਲਾ ਦੇ ਥਾਣਾ ਕਿਲਾ ਲਾਲ ਸਿੰਘ ਨੇੜੇ ਧਮਾਕਾ ਹੋਇਆ, ਨਹਿਰ ਦੇ ਦੂਜੇ ਪਾਸੇ ਤੋਂ ਸੁਣੀ ਹੈ ਧਮਾਕੇ ਦੀ ਆਵਾਜ਼। ਸੋ ਪੁਲਿਸ ਦੇ ਵੱਲੋਂ ਸਵੇਰ ਤੋਂ ਹੀ ਸਰਚ ਆਪਰੇਸ਼ਨ ਵੀ ਚਲਾਇਆ ਜਾ ਰਿਹਾ ਹੈ। ਸੋ ਭਾਲ ਕੀਤੀ ਜਾ ਰਹੀ ਹੈ, ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰ ਇਹ ਧਮਾਕਾ ਕਿਵੇਂ ਹੋਇਆ, ਕਿਸ ਦੇ ਵੱਲੋਂ ਕੀਤਾ ਗਿਆ। ਸੋ ਨਹਿਰ ਦੇ ਦੂਜੇ ਪਾਸੇ ਤੋਂ ਸੁਣੀ ਗਈ ਹੈ ਧਮਾਕੇ ਦੀ ਆਵਾਜ਼। ਬਟਾਲਾ ਦੇ ਵਿੱਚ ਧਮਾਕਾ ਹੋਇਆ, ਥਾਣੇ ਤੋਂ ਕੁਝ ਦੂਰੀ ਤੇ ਧਮਾਕੇ ਦੀ ਆਵਾਜ਼ ਸੁਣੀ ਗਈ ਹੈ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਅੰਮ੍ਰਿਤਸਰ ਦੇ ਵਿੱਚ ਵੀ ਕਈ ਥਾਣਿਆਂ ਤੇ ਇਸ ਤਰ੍ਹਾਂ ਧਮਾਕੇ ਹੋ ਚੁੱਕੇ ਨੇ। ਸੋ ਇੱਕ ਵਾਰ ਫਿਰ ਬਟਾਲਾ ਦੇ ਵਿੱਚ ਧਮਾਕਾ ਹੋਇਆ। ਬਟਾਲਾ ਦੇ ਥਾਣਾ ਕਿਲਾ ਲਾਲ ਸਿੰਘ ਦੇ ਨੇੜੇ ਇਹ ਧਮਾਕਾ ਹੋਇਆ। ਨਹਿਰ ਦੇ ਦੂਜੇ ਪਾਸੇ ਤੋਂ ਧਮਾਕੇ ਦੀ ਆਵਾਜ਼ ਜਿਹੜੀ ਕਿ ਸੁਣੀ ਗਈ ਹੈ। ਸੋ ਪੁਲਿਸ ਦੇ ਵੱਲੋਂ ਲਗਾਤਾਰ ਜਿਹੜਾ ਕਿ ਇਸ ਦੀ ਜਾਂਚ ਵੀ ਕੀਤੀ ਜਾ ਰਹੀ ਹੈ, ਜਾਂਚ ਪੜਤਾਲ ਦੇ ਵਿੱਚ ਜੁਟੀ ਹੋਈ ਹੈ ਪੁਲਿਸ ਤੇ ਲਗਾਤਾਰ ਸਵੇਰ ਤੋਂ ਹੀ ਸਰਚ ਆਪਰੇਸ਼ਨ ਵੀ ਜਿਹੜਾ ਕਿ ਜਾਰੀ ਰੱਖਿਆ ਹੋਇਆ। ਸੋ ਬਟਾਲਾ ਦੇ ਵਿੱਚ ਇਹ ਧਮਾਕਾ ਹੋਇਆ, ਆਵਾਜ਼ ਸੁਣੀ ਗਈ ਹੈ ਧਮਾਕੇ ਦੀ ਆਵਾਜ਼। ਦੱਸ ਦਈਏ ਕਿ ਥਾਣੇ ਤੋਂ ਕੁਝ ਦੂਰੀ ਤੇ ਇਹ ਧਮਾਕੇ ਦੀ ਆਵਾਜ਼ ਹੈ ਜਿਹੜੀ ਕਿ ਸੁਣੀ ਗਈ ਹੈ। ਸੋ ਬਟਾਲਾ ਦੇ ਥਾਣਾ ਕਿਲਾ ਲਾਲ ਸਿੰਘ ਦੇ ਨੇੜੇ ਇਹ ਧਮਾਕਾ ਹੋਇਆ। ਸੋ ਇਸੇ ਖਬਰ ਤੇ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਸਾਡੇ ਨਾਲ ਜੁੜ ਚੁੱਕੇ ਵਧੇਰੇ ਜਾਣਕਾਰੀ ਦੇ ਲਈ। ਸੋ ਰੋਹਿਤ, ਜਿਹੜਾ ਕਿ ਇਹ ਧਮਾਕਾ ਹੋਇਆ, ਕੀ ਕੁਝ ਜਾਣਕਾਰੀ ਮਿਲ ਪਾਈ ਹੈ, ਕਿਸ ਦੇ ਵੱਲੋਂ ਹੀ ਕੀਤਾ ਗਿਆ? ਫਿਲਹਾਲ ਸਰਚ ਆਪਰੇਸ਼ਨ ਵੀ ਜਾਰੀ ਰੱਖਿਆ ਹੋਇਆ ਪੁਲਿਸ ਵੱਲੋਂ।
ਜੀ ਪਰਮ, ਕਿਲਾ ਲਾਲ ਸਿੰਘ ਪੁਲਿਸ ਜ਼ਿਲ੍ਹਾ ਬਟਾਲਾ ਵਿੱਚ ਪੈਂਦਾ ਹੈ। ਕਿਲਾ ਲਾਲ ਸਿੰਘ ਥਾਣੇ ਦੇ ਸਾਹਮਣੇ ਇੱਕ ਨਹਿਰ ਵਗਦੀ ਹੈ, ਉਸ ਦੇ ਪਾਰ ਮਤਲਬ ਦੂਸਰੇ ਕਿਨਾਰੇ ਤੇ ਦੇਰ ਰਾਤ ਦਸ ਵਜੇ ਦੇ ਕਰੀਬ ਧਮਾਕੇ ਦੀ ਆਵਾਜ਼ ਸੁਣੀ ਗਈ, ਜਿਸ ਤੋਂ ਬਾਅਦ ਲੋਕ ਦਹਿਸ਼ਤ ਵਿੱਚ ਆ ਗਏ ਸੀ ਤੇ ਸਵੇਰੇ ਤੜਕਸਾਰ ਪੁਲਿਸ ਵੱਲੋਂ ਉੱਥੇ ਇਲਾਕੇ ਵਿੱਚ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ ਗਿਆ।
ਜੀ
ਹਾਲਾਂਕਿ ਕਿਸੇ ਵੱਲੋਂ ਫਿਲਹਾਲ ਇਸ ਦੀ ਜ਼ਿੰਮੇਵਾਰੀ ਨਹੀਂ ਲਈ ਗਈ ਹੈ ਔਰ ਪੁਲਿਸ ਵੱਲੋਂ ਇਹ ਖੁਲਾਸਾ ਵੀ ਨਹੀਂ ਕੀਤਾ ਜਾ ਰਿਹਾ ਕਿ ਇਹ ਧਮਾਕਾ ਕਿਸ ਚੀਜ਼ ਦਾ ਹੈ। ਜੀ ਪਰਮ।
ਜੀ ਬਿਲਕੁਲ, ਇਸ ਤਰ੍ਹਾਂ ਦੇ ਪਹਿਲਾਂ ਵੀ ਕਈ ਧਮਾਕੇ ਹੋ ਚੁੱਕੇ ਨੇ। ਜਿਵੇਂ ਕਿ ਅਸੀਂ ਅੰਮ੍ਰਿਤਸਰ ਦੀ ਗੱਲ ਕਰੀਏ, ਉੱਥੇ ਵੀ ਕਾਫੀ ਧਮਾਕੇ ਹੋਏ। ਥਾਣੇ ਦੇ ਬਾਹਰ ਇਸ ਤਰ੍ਹਾਂ ਦੇ ਥਾਣੇ ਦੇ ਦੇ ਨਜ਼ਦੀਕ ਜਿਹੜੀ ਕਿ ਜਗ੍ਹਾ ਉਸ ਨੂੰ ਹੀ ਨਿਸ਼ਾਨਾ ਬਣਾਇਆ ਜਾਂਦਾ ਹੈ। ਕੀ ਕੁਝ ਹੋਰ ਕਿਸ ਕਿਸ ਐਂਗਲ ਤੋਂ ਜਿਹੜੀ ਕਿ ਪੁਲਿਸ ਹੈ ਇਸ ਦੇ ਵਿੱਚ ਜਾਂਚ ਕਰ ਰਹੀ ਹੈ?
ਜੀ, ਲਗਾਤਾਰ ਪੁਲਿਸ ਥਾਣਿਆਂ ਚੌਂਕੀਆਂ 'ਚ ਧਮਾਕੇ ਹੋਏ। ਪੁਲਿਸ ਜ਼ਿਲ੍ਹਾ ਗੁਰਦਾਸਪੁਰ ਅਤੇ ਬਟਾਲਾ ਵਿੱਚ ਵੀ ਤਿੰਨ ਧਮਾਕੇ ਹੋ ਚੁੱਕੇ ਹੈ ਚੌਕੀਆਂ ਦੇ ਬਾਹਰ, ਔਰ ਇਸ ਦੀ ਜ਼ਿੰਮੇਵਾਰੀ ਵਿਦੇਸ਼ ਵਿੱਚ ਬੈਠੇ ਜ਼ਿਆਦਾਤਰ ਜੀਵਨ ਫੌਜੀ ਵੱਲੋਂ ਲਈ ਗਈ ਹੈ ਔਰ ਇਸ ਕੜੀ ਨੂੰ ਵੀ, ਇਸ ਧਮਾਕੇ ਨੂੰ ਵੀ ਉਸੇ ਨਾਲ ਜੋੜ ਕੇ ਦੇਖਿਆ ਜਾ ਸਕਦਾ ਹੈ।
ਜੀ
ਲੇਕਿਨ ਫਿਲਹਾਲ ਜਿੰਨੀ ਦੇਰ ਪੁਲਿਸ ਪੁਸ਼ਟੀ ਨਹੀਂ ਕਰਦੀ ਕਿ ਇਹ ਧਮਾਕਾ ਕਿਸ ਚੀਜ਼ ਦਾ ਹੈ, ਕਿਉਂਕਿ ਪਹਿਲੇ ਇੱਕ ਪੈਟਰੋਲ ਬੰਬ ਹਮਲੇ ਦੇ ਵੀ ਇੱਕ ਖਬਰ ਆਈ ਸੀ, ਇਸ ਲਈ ਪੁਸ਼ਟੀ ਸਭ ਤੋਂ ਪਹਿਲੇ ਜ਼ਰੂਰੀ ਹੈ ਕਿ ਪੁਲਿਸ ਪੁਸ਼ਟੀ ਕਰੇ ਕਿ ਕਿਹੜਾ ਧਮਾਕਾ ਹੈ।
ਜੀ
ਜੀ।
ਜੀ ਬਿਲਕੁਲ ਜੀ ਰੋਹਿਤ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ।